ਭਗਤ ਪੂਰਨ ਸਿੰਘ ਜੀ ਅਕਸਰ ਕਿਹਾ ਕਰਦੇ ਸਨ ਕਿ ਘਰ ਵਿੱਚ ਉਹ ਕਮਾਈ ਆਉਣੀ ਚਾਹੀਦੀ ਹੈ ਜਿਹਨੂੰ ਕਮਾਉਣ ਲੱਗਿਆ ਤੁਹਾਨੂੰ ਐਨੀ ਮਿਹਨਤ ਕਰਨੀ ਪਵੇ ਕਿ ਤੁਹਾਡੇ ਹੰਝੂ ਨਿਕਲ ਆਉਣ, ਫਿਰ ਤਾਂ ਤੁਹਾਡੇ ਬੱਚੇ ਸਾਧ ਬਣਨਗੇ। ਪਰ ਜੇ ਤੁਸੀਂ ਕਰਪਸ਼ਨ ਕਰਕੇ ਹੱਕ ਹਲਾਲ ਦੀ ਨਹੀਂ ਲਿਆਓਗੇ ਘਰ ਪੈਸਾ, ਤਾਂ ਤੁਹਾਡੇ ਬੱਚੇ ਫਿਰ ਚੋਰ ਬਣਨਗੇ, ਡਾਕੂ ਬਣਨਗੇ। ਅਕਸਰ ਹੀ ਸੰਗਰੂਰ ਮੇਰੇ ਪਿਤਾ ਜੀ ਦੀ ਬਰਸੀ ਤੇ ਆਉਂਦੇ ਸਨ ਤੇ ਹਰ ਸਾਲ ਇੱਕ ਲੈਕਚਰ ਦਿੰਦੇ ਸਨ ਕਿ ਜਿਸ ਘਰ ਵਿੱਚ ਧਰਮ ਗ੍ਰੰਥ ਨਹੀਂ ਹੈਗਾ, ਉਸ ਘਰ ਦੇ ਬੱਚੇ ਕਦੇ ਚੰਗੇ ਬਣ ਹੀ ਨਹੀਂ ਸਕਦੇ। ਪਰ ਅਸੀਂ ਧਾਰਮਿਕ ਲੋਕਾਂ ਨੂੰ ਕਹਿ ਦਿੰਦੇ ਹਾਂ, ਇਹਨਾਂ ਨੂੰ ਅਕਲ ਘੱਟ ਹੈ ਸ਼ਾਇਦ, ਤਾਂ ਹੀ ਇਹ ਜ਼ਿਆਦਾ ਵਾਹਿਗੁਰੂ ਵਾਹਿਗੁਰੂ ਕਰਦੇ ਨੇ। ਜੋ ਸ਼ਬਦ ਗੁਰੂ ਤੋਂ ਸਿੱਖਿਆ ਲੈਣੀ ਹੈ, ਦਸਾਂ ਨਹੁੰ ਦੀ ਕਿਰਤ ਕਰਨੀ, ਹੱਕ ਪਰਾਇਆ ਨਾਨਕਾ ਉਸ ਸੂਰਸ ਗਾਏ। ਜਦੋਂ ਤੁਹਾਨੂੰ ਪਤਾ, ਤੁਸੀਂ ਲੋਕ ਸੋਚੋ ਵੀ ਮੈਂ ਘਰ ਵਿੱਚ ਕਰਪਸ਼ਨ ਦੇ ਪੈਸੇ ਲੈ ਕੇ ਆ ਰਿਹਾ, ਤਾਂ ਤੁਸੀਂ ਆਪਣੇ ਆਪ ਨੂੰ ਲਾਹਨਤ ਪਾਓ, ਗੁਰੂ ਨਾਨਕ ਨੂੰ ਯਾਦ ਕਰੋ।